ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਗੋਨਿਆਣਾ ਮੰਡੀ ਵਿਖੇ, ਜੋ ਕਿ ਡਰਾਈਵਰ ਵੀਰਾਂ ਲਈ ਇੱਕ ਮੋਦੀ ਸਰਕਾਰ ਨਵਾਂ ਕਾਨੂੰਨ ਲਾਗੂ ਕਰਨ ਜਾ ਰਹੀ ਹੈ। ਸੋ ਆਓ ਜੀ, ਕਰਦੇ ਹਾਂ ਗੱਲਬਾਤ ਕਿ ਡਰਾਈਵਰ ਵੀਰਾਂ ਦਾ ਇਸ ਕਾਨੂੰਨ ਬਾਰੇ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਜਿਹੜਾ ਆਹ ਹੁਣ ਨਵਾਂ ਕਾਨੂੰਨ ਮੋਦੀ ਸਰਕਾਰ ਲਾਗੂ ਕਰਨ ਜਾ ਰਹੀ ਹੈ ਜੀ ਡਰਾਈਵਰ ਵੀਰਾਂ ਬਾਰੇ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ। ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਪੰਜਾਬ, ਜ਼ਿਲ੍ਹਾ ਬਠਿੰਡੇ ਦਾ ਮੈਂ ਪ੍ਰੈਜ਼ੀਡੈਂਟ ਹਾਂ। ਜੋ ਕਿ ਭਾਜਪਾ ਸਰਕਾਰ ਕਾਲਾ ਕਾਨੂੰਨ ਸਾਡੇ ਡਰਾਈਵਰ ਭਾਈਚਾਰੇ ਵਾਸਤੇ ਥੋਪ ਰਹੀ ਹੈ, ਉਹਦੇ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ। ਇਹ ਇਕੱਲਾ ਟਰਾਂਸਪੋਰਟ ਤੇ ਨਹੀਂ, ਕੋਈ ਕਿਸੇ ਵੀ ਵਰਗ ਦਾ ਡਰਾਈਵਰ ਹੈ, ਕੋਈ ਪ੍ਰਾਈਵੇਟ ਗੱਡੀ ਚਲਾਉਂਦਾ ਹੈ, ਕੋਈ ਪਰਸਨਲ ਗੱਡੀ ਚਲਾਉਂਦਾ ਹੈ, ਕੋਈ ਟੈਕਸੀ ਚਲਾਉਂਦਾ ਹੈ, ਕੋਈ ਟਰੱਕ ਚਲਾਉਂਦਾ ਹੈ, ਬੱਸ ਚਲਾਉਂਦਾ ਹੈ, ਕੋਈ ਟਰੈਕਟਰ ਚਲਾਉਂਦਾ, ਕੁਝ ਵੀ ਚਲਾਉਂਦਾ ਹੈ। ਸਾਰੇ ਡਰਾਈਵਰ ਸਮਾਜ ਵਾਸਤੇ ਇੱਕ ਬਹੁਤ ਹੀ ਵੱਡਾ ਤੇ ਬਹੁਤ ਕਾਲਾ ਕਾਨੂੰਨ ਅਮਿਤ ਸ਼ਾਹ ਨੇ ਜੋ ਸੰਸਦ ਦੇ ਵਿੱਚ ਸੁਣਾਇਆ ਹੈਗਾ, ਉਹਦੇ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ। ਤੇ ਪਹਿਲਾਂ ਤਾਂ ਅਸੀਂ ਅਮਿਤ ਸ਼ਾਹ ਤੇ ਭਾਜਪਾ ਮੁਰਦਾਬਾਦ ਸਾਰੇ ਡਰਾਈਵਰ ਕਹਿਣਗੇ। ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੋ ਕਿ ਭਾਜਪਾ ਸਰਕਾਰ ਇਹ ਕਾਲਾ ਕਾਨੂੰਨ ਸਾਡੇ ਮੱਥੇ ਤੇ ਕਲੰਕ ਲਾ ਰਹੀ ਹੈ ਬਹੁਤ ਵੱਡਾ, ਕਿਉਂਕਿ ਜੇ ਕੋਈ ਡਰਾਈਵਰ ਐਕਸੀਡੈਂਟ ਕਰਦਾ ਹੈ ਤਾਂ ਉਹਨੂੰ ਘੱਟੋ ਘੱਟ ਜੇ ਉਹ ਸਰਕਾਰੀ ਕਿਸੇ ਵੀ ਹਸਪਤਾਲ ਦੇ ਵਿੱਚ ਚੱਕ ਕੇ ਨਹੀਂ ਲਿਜਾਂਦਾ ਤਾਂ ਉਹਨੂੰ ਘੱਟੋ ਘੱਟ 10 ਸਾਲ ਦੀ ਸਜ਼ਾ ਹੈ। ਜੇ ਉਹ ਚੱਕ ਕੇ ਲੈ ਜਾਂਦਾ ਹੈ ਤਾਂ ਥੋੜ੍ਹੀ ਘਣੀ ਰਿਆਇਤ ਹੈ, ਸਜ਼ਾ ਫਿਰ ਵੀ ਹੈ। ਦੇਖੋ ਵੀਰੋ, ਅਸੀਂ ਰੋਡਾਂ ਤੇ ਚੱਲਦੇ ਆਂ ਤੇ ਸਾਡੇ ਵਿੱਚ ਅਨੇਕਾਂ ਆ ਕੇ ਵੱਜਦੇ ਆ। ਸਾਡੇ ਤੋਂ ਐਕਸੀਡੈਂਟ ਨਹੀਂ ਹੁੰਦਾ, ਸਾਡੇ ਵਿੱਚ ਵੱਜਦੇ ਆ ਕੇ। ਤੇ ਦੱਸੋ ਅਸੀਂ ਫੇਰ ਕਿੱਧਰ ਜਾਵਾਂਗੇ? ਭਾਜਪਾ ਸਰਕਾਰ ਨੇ ਇਹ ਤਾਂ ਕਾਨੂੰਨ ਬਣਾ ਦਿੱਤਾ ਹੈ ਵੀ ਇਹ 10 ਸਾਲ ਦੀ ਸਜ਼ਾ ਹੈ, ਤਾਂ ਉਹਨਾਂ ਨੂੰ ਇਹ ਨਹੀਂ ਦਿਖਦਾ ਵੀ ਜੇ ਡਰਾਈਵਰ ਤੋਂ ਐਕਸੀਡੈਂਟ ਹੁੰਦਾ ਹੈ, ਜੇ ਉਹ ਨਹੀਂ ਭੱਜਦਾ ਤਾਂ ਪਬਲਿਕ ਕੁੱਟ-ਕੁੱਟ ਕੇ ਮਾਰਦੀ ਹੈ। ਦੂਸਰੇ ਨੰਬਰ ਤੇ ਜੇ ਮੰਨ ਲਓ ਉੱਥੇ ਖੜਦਾ ਹੈ ਤੇ ਭਾਜਪਾ ਸਰਕਾਰ ਨੇ ਇਹ ਕਾਨੂੰਨ ਬਣਾਇਆ ਵੀ ਮੰਨ ਲਓ ਜੇ ਡਰਾਈਵਰ ਮਰਦਾ ਹੈ ਵੀ ਇਹਨੂੰ 30 ਲੱਖ, 50 ਲੱਖ ਕੁਝ ਦੇਵਾਂਗੇ, ਉਹਦੇ ਵਾਸਤੇ ਕੁਝ ਨਹੀਂ, ਉਹਦੇ ਵਾਸਤੇ ਕੁਝ ਵੀ ਨਹੀਂ। ਤੇ ਜੇ ਡਰਾਈਵਰ ਤੋਂ ਐਕਸੀਡੈਂਟ ਹੁੰਦਾ, ਜੇ ਉਹ ਨਾ ਵੀ ਕਰਦਾ ਹੈ, ਕੋਈ ਵਿੱਚ ਵੱਜਦਾ ਆ ਕੇ ਤੇ ਉਹਨੂੰ ਉਹ ਜੇ ਹਸਪਤਾਲ ਨਹੀਂ ਲੈ ਕੇ ਜਾਂਦਾ ਉਹਨੂੰ ਤਾਂ 10 ਸਾਲਾਂ ਦੀ ਸਜ਼ਾ ਹੈ। ਇਹ ਕਿੱਧਰ ਦਾ ਕਾਨੂੰਨ ਹੈ ਇਹ?
ਅਸੀਂ ਸਾਰੇ ਸਮਾਜ, ਡਰਾਈਵਰ ਸਮਾਜ ਨੂੰ ਬੇਨਤੀ ਕਰਦੇ ਹਾਂ, ਵੀਰੋ, ਇਹ ਕਾਲਾ ਕਾਨੂੰਨ ਬਹੁਤ ਹੀ ਮਾੜਾ ਹੈ ਜਿਹੜਾ ਇਹ ਬਣਾ ਰਿਹਾ ਹੈ, ਤੇ ਸਾਰਾ ਹਿੰਦੁਸਤਾਨ ਇੱਕ ਹੋ ਜਾਓ, ਇੱਕ ਹੋ ਜਾਓ। ਭਾਵੇਂ ਉਹ ਆਟੋ ਰਿਕਸ਼ਾ ਚਲਾਉਂਦਾ ਹੈ, ਭਾਵੇਂ ਉਹ ਟਰੱਕ ਚਲਾਉਂਦਾ, ਬੱਸ ਚਲਾਉਂਦਾ, ਬਲੈਰੋ ਪਿਕਅਪ ਚਲਾਉਂਦਾ, ਹਾਥੀ ਚਲਾਉਂਦਾ, ਕਾਰ ਚਲਾਉਂਦਾ, ਕੁਝ ਵੀ ਚਲਾਉਂਦਾ, ਇੱਕ ਹੋ ਜਾਓ ਇੱਕ ਜਗ੍ਹਾ। ਜਿਵੇਂ ਦੇਖੋ ਜੀ, ਅਸੀਂ ਤਾਂ ਅੱਜ ਇਕੱਤਰ ਹੋਏ ਹਾਂ ਵੀ ਸਾਡਾ ਜਿਵੇਂ ਸੂਬਾ ਪ੍ਰਧਾਨ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਦੇ ਸੂਬਾ ਪ੍ਰਧਾਨ ਜੀ ਜਿਵੇਂ ਸਾਨੂੰ ਐਲਾਨ ਕਰਨਗੇ, ਅਸੀਂ ਉਹਨਾਂ ਦੇ ਕਹਿਣ ਤੇ ਫੁੱਲ ਚੜਾਵਾਂਗੇ। ਜਦੋਂ ਕਹਿਣਗੇ ਗੱਡੀਆਂ ਰੋਕੋ ਤੇ ਅਸੀਂ ਉਦੋਂ ਹੀ ਰੋਕਾਂਗੇ। ਅਸੀਂ ਬੇਨਤੀ ਕਰਦੇ ਹਾਂ ਸਾਡੇ ਸੂਬਾ ਪ੍ਰਧਾਨ ਜੀ ਨੂੰ, ਉਹ ਕੋਈ ਹੁਕਮ ਦੇਣ ਸਾਰੇ ਪੰਜਾਬ ਵਾਸਤੇ ਤੇ ਉਸੇ ਤਰ੍ਹਾਂ ਅਸੀਂ ਵੀ ਇਹ ਹੁਕਮ ਨੂੰ ਲਾਗੂ ਕਰੀਏ ਤੇ ਇਹ ਚੱਕਾ ਬੰਦ ਕਰ ਦਈਏ ਅਸੀਂ। ਇੱਕ ਦਿਨ ਨਾਲ ਕੁਝ ਨਹੀਂ ਬਣਨਾ ਵੀਰ ਜੀ। ਜੇ ਆਪਾਂ ਆਖਾਂਗੇ ਨਾ ਇੱਕ ਦਿਨ ਬੰਦ ਕਰਕੇ ਕੋਈ ਮਸਲਾ ਹੱਲ ਹੋ ਜੂ, ਨਹੀਂ। ਇਹ ਸਾਰੇ ਡਰਾਈਵਰਾਂ ਨੂੰ, ਵੀਰਾਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਗੱਡੀਆਂ ਲਾ ਕੇ ਲੌਕ ਕਰ ਦਿਓ ਤੇ ਚਾਬੀਆਂ ਆਪਦੀਆਂ ਘਰੇ ਲਿਆਓ ਤੇ ਇਹ ਸਰਕਾਰਾਂ ਨੂੰ ਵੀ ਪਤਾ ਲੱਗ ਜੂ। ਜਦੋਂ ਸਰਕਾਰਾਂ ਦੇ ਅਮਿਤ ਸ਼ਾਹ ਦਾ ਡਰਾਈਵਰ ਹੀ ਭੱਜ ਗਿਆ ਤੇ ਅਮਿਤ ਸ਼ਾਹ ਕਿੱਧਰ ਜਾਊਗਾ? ਪ੍ਰਧਾਨ ਮੰਤਰੀ ਦਾ ਡਰਾਈਵਰ ਭੱਜ ਗਿਆ ਤਾਂ ਉਹ ਕਿੱਧਰ ਨੂੰ ਜਾਊਗਾ? ਵੀ ਕਹਿਣ ਦਾ ਭਾਵ ਇਹ ਹੈ ਤਾਂ ਉਹਨਾਂ ਦੇ ਨਾਲ ਵੀ ਡਰਾਈਵਰ ਨਾ, ਇਹਨਾਂ ਦੇ ਗੱਡੀ ਦੇ ਵਿੱਚ ਬੈਠਣਾ ਹੈ, ਡਰਾਈਵਰ ਲੈ ਕੇ ਜਾਊ ਤਾਂ ਫੇਰ ਹੀ ਇਹਨਾਂ ਨੇ ਜਾਣਾ ਹੈ। ਮੇਰੇ ਸਾਰੇ ਡਰਾਈਵਰ ਸਮਾਜ ਨੂੰ ਬੇਨਤੀ ਹੈ, ਉਹ ਆਉਣ ਇੱਥੇ, ਇਕੱਠੇ ਹੋਣ ਇੱਕ ਮੰਚ ਤੇ, ਜਿਵੇਂ ਪੰਜਾਬ ਦਾ, ਜਿਵੇਂ ਸਾਰੇ ਹਿੰਦੁਸਤਾਨ ਦਾ ਹੁਕਮ ਹੋਊਗਾ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਅਸੀਂ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਦੇ ਅੱਜ ਵੀ ਨਾਲ ਹੈ ਤੇ ਕੱਲ ਵੀ ਨਾਲ ਹੈ। ਸਾਡੇ ਨਾਲ ਖੜੇ ਨੇ ਯੂਨੀਅਨ ਦੇ ਪ੍ਰਧਾਨ ਸਿਕੰਦਰ ਸਿੰਘ ਜੀ, ਇਹਨਾਂ ਨਾਲ ਵੀ ਗੱਲਬਾਤ ਕਰੋ।
ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਇਸ ਮਸਲੇ ਤੇ?
ਅਸੀਂ ਇਹ ਕਾਨੂੰਨ ਬਿਲਕੁਲ ਇਸ ਕਾਨੂੰਨ ਦੇ ਖਿਲਾਫ ਹੈ ਜੀ ਤੇ ਸਾਰੇ ਡਰਾਈਵਰਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਇਕੱਠੇ ਹੋ ਜਾਓ ਜੀ। ਇਕੱਠੇ ਹੋ ਕੇ ਸਾਰੇ ਏਕਤਾ ਬਣਾਓ। ਸਭ ਗੱਡੀਆਂ, ਹਿੰਦੁਸਤਾਨ ਦੇ ਸਾਰੇ ਡਰਾਈਵਰ 10 ਦਿਨ ਚੱਕਾ ਜਾਮ ਕਰ ਦੇਣ, ਸਰਕਾਰ ਦੀਆਂ ਨਾਸਾਂ ਧੂੰਆਂ ਆ ਜਾਊਗਾ। ਸਰਕਾਰ ਨੂੰ ਪਤਾ ਲੱਗ ਜਾਊਗਾ ਵੀ ਅਸੀਂ ਕਿਹੜਾ ਕਾਲਾ ਕਾਨੂੰਨ ਲਾਗੂ ਕਰਿਆ। ਅਸੀਂ ਇਸ ਕਾਨੂੰਨ ਦੀ ਪੂਰੀ ਵਿਰੋਧਤਾ ਕਰਦੇ ਹਾਂ ਜੀ।